ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਬਿਰਾਜਮਾਨ ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ ਤੇ ਮੇਰੇ ਤੋਂ ਛੋਟੇ ਮੇਰੇ ਵੀਰ, ਫਤਿਹ ਅਰਜ਼ ਕਰਦਾ ਜੀ। ਫਤਿਹ ਦਾ ਜਵਾਬ ਫਤਿਹ 'ਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਮਾਤਾ ਜੀ, ਮਾਤਾ ਗੁਰਦੀਪ ਕੌਰ ਜੀ, ਜਿਨ੍ਹਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਆਏ ਹਾਂ। ਮੈਂ ਆਪਣੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਦੇ, ਜਿਨ੍ਹਾਂ ਦੇ ਮੁੱਖ ਸੇਵਾਦਾਰ ਲੋਕ ਸਭਾ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਨਾਲ ਦੀ ਨਾਲ ਮੈਂ ਭਾਈ ਅਵਤਾਰ ਸਿੰਘ ਜੀ, ਜਿਹੜੇ ਕਿ ਮੇਰੇ ਬਹੁਤ ਨਜ਼ਦੀਕੀ ਨੇ, ਉਹਨਾਂ ਦੇ ਜੀਵਨ ਵੱਲ ਜਦੋਂ ਝਾਤ ਮਾਰਦਾ ਤੇ ਇੰਨਾ ਵਧੀਆ ਮੈਨੂੰ ਉਹਨਾਂ ਦਾ ਜੀਵਨ ਲੱਗਦਾ ਕਿ ਇਹਨਾਂ ਨੇ ਜਿੱਥੇ ਕਿਸਾਨੀ ਦੇ ਵਿੱਚ ਮੱਲਾਂ ਮਾਰੀਆਂ, ਉੱਥੇ ਹੀ ਕਿਸਾਨ ਯੂਨੀਅਨ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਕੇ ਸਿੱਖ ਸੰਗਤਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕੀਤਾ। ਤੇ ਇਹ ਜੋ ਕਰਮ ਅੱਜ ਇਹ ਕਰ ਰਹੇ ਨੇ, ਮੈਨੂੰ ਇਹ ਮਹਿਸੂਸ ਹੁੰਦਾ ਕਿ ਮਾਤਾ ਗੁਰਦੀਪ ਕੌਰ ਜੀ ਦੀ ਉਹ ਜਿਹੜੀ ਦੇਣ ਹੈ, ਅੱਜ ਉਹ ਲੋਕਾਂ ਦੇ ਵਿੱਚ ਵਿਚਰਦੇ ਆ। ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਜਿੱਥੇ ਭਾਈ ਅਵਤਾਰ ਸਿੰਘ ਜੀ ਹੁਣਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਜਥੇਬੰਦੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ, ਉੱਥੇ ਮਾਤਾ ਜੀ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਅਖੀਰ ਦੇ ਵਿੱਚ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਅੱਜ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਬਹੁਤ ਤੇਜ਼ੀ ਦੇ ਨਾਲ ਚੱਲ ਰਿਹਾ। ਜਦੋਂ ਮੈਂ ਪਿੰਡਾਂ ਦੇ ਵਿੱਚ, ਨਗਰਾਂ 'ਚ ਜਾਂਦਾ, ਜਾ ਕੇ ਵੇਖਦਾ ਤੇ ਬਹੁਤ ਅਫਸੋਸ ਹੁੰਦਾ। ਸੋ ਮੈਂ ਇੱਥੇ ਇਕੱਤਰ ਆਪਣੀਆਂ ਮਾਵਾਂ ਨੂੰ ਤੇ ਭੈਣਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਜਿਹੜੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਘਰਾਂ ਦੇ ਇੱਕ ਸਿਆਸੀ ਲੋਕ ਆਉਣ ਤੇ ਜਿਹੜੇ ਨਸ਼ਿਆਂ ਦੀਆਂ ਗੱਲਾਂ ਕਰਨ, ਉਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ ਤੇ ਆਪਣੀ ਨੌਜਵਾਨੀ ਨੂੰ ਬਚਾਉਣਾ, ਆਪਣੀ ਕਿਸਾਨੀ ਨੂੰ ਬਚਾਉਣਾ, ਆਪਣੇ ਪੰਜਾਬ ਨੂੰ ਬਚਾਉਣਾ, ਇਸ ਗੱਲ ਵੱਲ ਅਸੀਂ ਧਿਆਨ ਦੇਣਾ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰੰਥ ਸਾਹਿਬ ਜੀ ਦੀ ਮਿੱਠੀ ਗੋਦ ਦੇ ਵਿੱਚ ਸੋਗ ਵਿੱਚ ਸਮਾਗਮ ਦੇ ਵਿੱਚ ਬਿਰਾਜਮਾਨ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਮਾਤਾ ਗੁਰਦੀਪ ਕੌਰ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਗੁਰਬਾਣੀ ਦਾ ਫਰਮਾਨ ਆ, ਮਰਨ ਲਿਖਾਏ ਮੰਡਲ ਮੇ ਆਏ। ਮੌਤ ਇੱਕ ਅਟਲ ਸੱਚਾਈ ਹੈ। ਜੋ ਵੀ ਇਸ ਦੁਨੀਆ ਤੇ ਆਇਆ ਵਾ, ਉਸਨੇ ਇੱਕ ਦਿਨ ਚ ਜਾਣਾ ਵਾ, ਪਰ ਜਿੰਨਾ ਚਿਰ ਉਹ ਇਸ ਧਰਤੀ ਤੇ ਵਿਚਰਿਆ ਵਾ, ਉਹਦਾ ਲੇਖਾ ਜੋਖਾ ਤੇ ਕਰਨਾ ਬਣਦਾ। ਜਿਹੜੀ ਪ੍ਰਮਾਤਮਾ ਨੇ ਸਾਨੂੰ ਸਵਾਸਾਂ ਦੀ ਪੂੰਜੀ ਦਿੱਤੀ ਆ, ਕੀ ਉਹ ਅਜਾਈਂ ਤੇ ਨਹੀਂ ਗਵਾ ਗਿਆ? ਇਹ ਜਿਹੜਾ ਸਾਰਾ ਲੇਖਾ ਜੋਖਾ ਵਾ, ਇਸ ਦਿਨ ਤੇ ਹੀ ਹੁੰਦਾ ਵਾ। ਜਿੱਥੋਂ ਤੱਕ ਅਸੀਂ ਸਰਦਾਰ ਅਵਤਾਰ ਸਿੰਘ ਜੀ ਦੇ ਬਾਰੇ ਜਾਣਦੇ ਹਾਂ, ਉਸ ਤੋਂ ਪਤਾ ਲੱਗਦਾ ਵਾ ਕਿ ਸਾਡੀ ਮਾਤਾ ਨੇ ਬੜੇ ਵੱਡੇ ਗੁਣ ਜਿਹੜੇ ਅਵਤਾਰ ਸਿੰਘ ਨੂੰ ਦਿੱਤੇ। ਜੇ ਪਹਿਲਾਂ ਇਹਨਾਂ ਨੇ ਦੇਸ਼ ਦੀ ਸੇਵਾ ਕੀਤੀ, ਜਦੋਂ ਸਾਡੇ ਪੰਜਾਬ ਨੂੰ, ਸਾਡੀ ਕਿਸਾਨੀ ਨੂੰ ਲੋੜ ਪਈ ਆ, ਉਸ ਵਿੱਚ ਵੀ ਅੱਗੇ ਹੋ ਕੇ ਉਹ ਲੜਾਈ ਵੀ ਲੜੀ ਆ। ਹੁਣ ਵੀ ਜਿੱਥੇ ਕਿਤੇ ਕਿਸੇ ਵੀ ਸਮਾਜਿਕ ਥਾਂ ਤੇ ਕੋਈ ਜ਼ਰੂਰਤ ਪੈਂਦੀ ਆ, ਤੇ ਹਰ ਟਾਈਮ ਆਪਣਾ ਟਾਈਮ ਕੱਢਣ ਲਈ ਤਤਪਰ ਹੁੰਦੇ ਨੇ। ਇਹ ਸਾਰੇ ਗੁਣ ਜਿਹੜੇ ਨੇ, ਇਹ ਸਾਡੀ ਸਤਿਕਾਰਯੋਗ ਮਾਤਾ ਜੀ ਦੀ ਦੇਣ ਹੈ। ਮੈਂ ਸਮਝਦਾ ਵਾਂ ਉਹਨਾਂ ਦਾ ਆਉਣਾ ਇੱਥੇ ਇੱਕ ਸਫਲ ਜੀਵਨ ਇੱਥੇ ਨਿਭਾ ਕੇ ਗਏ ਨੇ। ਆਪਣੇ ਪਿੱਛੇ ਬਹੁਤ ਵਧੀਆ ਫੁਲਵਾੜੀ ਸਾਡੇ ਸਮਾਜ ਨੂੰ ਦੇ ਕੇ ਗਏ ਨੇ। ਜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਸਮਾਜ ਨੂੰ ਵਧੀਆ ਸੇਧ ਦਿੰਦੀ ਰਹੇਗੀ। ਮੈਂ ਇੰਨਾ ਕੁਝ ਕਹਿ ਕੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਸਤਿਗੁਰੂ ਫਤਿਹ ਬੁਲਾਉਂਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ, ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਗੁਰਦੀਪ ਕੌਰ ਜੀ ਦੀ ਅੰਤਮ ਅਰਦਾਸ ਵਿੱਚ ਜੁੜੇ ਹੋ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ ਦਾ ਅਖੰਡ ਪਾਠ ਸਾਹਿਬ ਹੋਏ ਨੇ। ਉਪਰੰਤ ਇੱਥੇ ਭਾਈ ਸਾਹਿਬ ਇਲਾਹੀ ਬਾਣੀ ਦਾ ਕੀਰਤਨ ਕਰਕੇ ਗਏ ਨੇ। ਇਹਦੇ ਤੋਂ ਬਾਅਦ ਵਿੱਚ ਕਿਸੇ ਮਨੁੱਖ ਦੇ ਕੋਈ ਵਿਚਾਰ ਸਾਂਝੇ ਕਰਨ ਦੀ, ਕੋਈ ਗੱਲ ਕਰਨ ਦੀ ਗੁੰਜਾਇਸ਼ ਤੇ ਨਹੀਂ ਰਹਿ ਜਾਂਦੀ, ਪਰ ਇੱਕ ਸਮਾਜਿਕ ਪਰੰਪਰਾ ਬਣੀ ਹੈ ਕਿ ਅਸੀਂ ਜਦੋਂ ਭੈਣ ਭਰਾ, ਰਿਸ਼ਤੇਦਾਰ, ਸਮਾਜਿਕ ਦਾਇਰਾ ਸਾਰਾ ਇਕੱਤਰ ਹੁੰਦਾ ਹੈ ਤੇ ਵਿਛੜ ਗਏ ਰੂਹ ਬਾਰੇ ਜ਼ਰੂਰ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕਰਦਾ ਹੈ। ਸੋ ਇਹ ਪਰੰਪਰਾ ਵੀ ਨਾਲ ਦੀ ਨਾਲ ਸਾਡੇ ਸਮਾਜ ਦੇ ਵਿੱਚ ਚੱਲ ਰਹੀ ਹੈ। ਸੋ ਸਾਡੇ ਬਹੁਤ ਸਤਿਕਾਰਯੋਗ ਮਾਤਾ ਜੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ ਨੇ। ਮਾਂ ਦਾ ਵਿਛੜਨਾ, ਮਾਂ ਦਾ ਘਾਟਾ, ਵੈਸੇ ਤਾਂ ਕੋਈ ਵੀ ਘਾਟਾ ਪੂਰਾ ਨਹੀਂ ਹੋ ਸਕਦਾ, ਪਰ ਜਿਹੜਾ ਮਾਂ ਦਾ ਘਾਟਾ ਹੈ, ਇਹਨੂੰ ਕਵੀ ਨੇ ਆਖਿਆ ਕਿ ਮਾਂ